ਕੁਝ ਲੋਕਾਂ ਦੇ ਜਿਉਣ ਦਾ ਢੰਗ ਬਹੁਤ ਹੀ ਵੱਖਰਾ ਹੁੰਦਾ ਹੈ ਤੇ ਉਹ ਆਪਦੇ ਲਈ ਨਹੀਂ ਸਗੋਂ ਪੂਰੀ ਖਲਕਤ ਲਈ ਜਿਉਂਦੇ ਨੇ। ਇਦਾਂ ਦੇ ਨੇ ਸੰਤ ਬਲਬੀਰ ਸਿੰਘ ਸੀਚੇਵਾਲ। ਮੰਨੋ ਜਾਂ ਨਾ ਮੰਨੋ, ਪਰ ਕੁਦਰਤ ਨੂੰ ਸੰਭਾਲਣ ਦੇ ਪਿੱਛੇ, ਪੰਜਾਬ ਦੇ ਪਾਣੀਆਂ ਨੂੰ ਸੁੱਚਾ ਕਰਨ ਪਿੱਛੇ ਸੰਤ ਬਲਬੀਰ ਸਿੰਘ ਸੀਚੇਵਾਲ ਦੀ ਅਣਥੱਕ ਮਿਹਨਤ ਨੇ। ਇਸ ਤੋਂ ਇਲਾਵਾ ਜੇ ਕਹੀਏ ਕਾਂਜਲੀ ਵੈਟਲੈਂਡ ਦੀ, ਤਾਂ ਜਿੰਨੀ ਮਿਹਨਤ ਉਹਨਾਂ ਨੇ ਕੀਤੀ ਹੈ ਓਨਾ ਕਿਸੇ ਹੋਰ ਨੇ ਨਹੀਂ ਕੀਤੀ। ਕਾਲੀ ਨਦੀ ਨੂੰ ਫਿਰ ਤੋਂ ਸੰਭਾਲਣਾ, ਕਾਲੀ ਨਦੀ ਦਾ ਸਤਿਕਾਰ ਕਰਨਾ ਔਰ ਉਹਦੀ ਮਹੱਤਤਾ ਬਾਰੇ ਦੱਸਣਾ ਔਰ ਆਪ ਵੜ ਜਾਣਾ, ਇਹ ਨਹੀਂ ਕਿ ਕਿਸੇ ਹੋਰ ਤੋਂ ਕੰਮ ਕਰਾਉਣਾ। ਸੰਤ ਬਲਬੀਰ ਸਿੰਘ ਸੀਚੇਵਾਲ ਹੁਣਾਂ ਦਾ ਇਹੋ ਜਿਹਾ ਸੁਭਾਅ ਹੈ। ਤੁਸੀਂ ਸੋਚਦੇ ਹੋਵੋਗੇ ਕਿ ਮੈਂ ਇਹ ਗੱਲ ਕਿਉਂ ਕਰ ਰਿਹਾ। ਦਰਅਸਲ ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ ਹੁਣਾਂ ਦਾ ਜਨਮ ਦਿਨ ਹੈ ਤੇ ਉਹਨਾਂ ਨੇ ਆਪਣਾ ਜਨਮ ਦਿਨ ਵੀ ਬੜੇ ਅਨੋਖੇ ਢੰਗ ਦੇ ਨਾਲ ਮਨਾਇਆ। ਆਪਣੇ ਜਨਮ ਦਿਨ ਦੇ ਮੌਕੇ ਉਹਨਾਂ ਦੇ ਵੱਲੋਂ ਚਾਰ ਪਿੰਡਾਂ ਦੀਆਂ ਪੰਚਾਇਤਾਂ ਨੂੰ ਪਾਣੀ ਵਾਲੀਆਂ ਟੈਂਕੀਆਂ ਸੌਂਪੀਆਂ ਗਈਆਂ ਨੇ। ਉਹਨਾਂ ਦੱਸਿਆ ਕਿ ਲਗਭਗ ਇੱਕ ਟੈਂਕੀ ਦੀ ਕੀਮਤ ਤਿੰਨ ਲੱਖ ਰੁਪਏ ਦੇ ਕਰੀਬ ਹੈ। ਇਸ ਮੌਕੇ ਵੱਡੀ ਗਿਣਤੀ ਵਿੱਚ ਉਹਨਾਂ ਵੱਲੋਂ ਉਹਨਾਂ ਦੇ ਕੋਲ ਸੰਗਤਾਂ ਪਹੁੰਚੀਆਂ ਤੇ ਸੰਤ ਸੀਚੇਵਾਲ ਨੂੰ ਫੁੱਲਾਂ ਦੇ ਗੁਲਦਸਤੇ ਭੇਂਟ ਕਰਕੇ ਸਨਮਾਨਿਤ ਕਰ ਰਹੇ ਨੇ। ਸਾਡੀ ਵੀ ਪੂਰੀ ਟੀਮ ਦੇ ਵੱਲੋਂ ਉਹਨਾਂ ਨੂੰ ਜਨਮ ਦਿਨ ਦੀਆਂ ਮੁਬਾਰਕਾਂ। ਮੁਬਾਰਕਾਂ ਇਸ ਬਾਤ ਦੀਆਂ ਵੀ ਕਿ ਉਹਨਾਂ ਨੇ ਬਾਬੇ ਨਾਨਕ ਦੇ ਵੱਲੋਂ ਸਿਖਾਇਆ ਵਾਤਾਵਰਣ ਦਾ ਪ੍ਰੇਮ ਦਾ ਪਾਠ ਲੋਕਾਂ ਤੱਕ ਪਹੁੰਚਾਇਆ ਔਰ ਇਹਨਾਂ ਨੇ ਇਹ ਵੀ ਕਰਕੇ ਦਿਖਾਇਆ ਵੀ ਜਿਹੜੀ ਚੀਜ਼ ਅਸੀਂ ਠਾਣ ਲਈਏ, ਜੁਗਾੜ ਲਾ ਕੇ ਉਸ ਨੂੰ ਕਰ ਲੈਂਦੇ ਹਾਂ, ਕਿਉਂਕਿ ਕਾਲੀ ਬਈ ਨੂੰ ਕੋਈ ਕਹਿੰਦਾ ਨਹੀਂ ਸੀ ਵੀ ਉਹ ਪਵਿੱਤਰ ਹੋ ਸਕਦੀ ਹੈ ਦੁਬਾਰਾ ਤੋਂ। ਜਿਸ ਹਿਸਾਬ ਦੇ ਨਾਲ ਉਹਨਾਂ ਨੇ ਉਸ ਗੁਰੂ ਕੀ ਕਾਲੀ ਬਈ ਨੂੰ ਪਵਿੱਤਰ ਕਰਕੇ, ਮਤਲਬ ਸਾਫ਼ ਸੁਥਰਾ ਕਰਕੇ ਸਾਡੇ ਤੱਕ ਦਿੱਤਾ ਹੈ, ਉਹਨਾਂ ਨੂੰ ਲੱਗੀਆਂ ਸਾਡੀਆਂ ਦੁਆਵਾਂ ਜਿਹੜੀਆਂ ਨੇ, ਸ਼ਾਇਦ ਇੱਥੋਂ ਤੱਕ ਕਿ ਉਹਨਾਂ ਨੂੰ ਹਰ ਖੇਤਰ ਦੇ ਵਿੱਚ ਉਹਨੂੰ ਜਿੱਥੇ ਉਹ ਹੱਥ ਲਾਉਂਦੇ ਨੇ, ਉਹ ਜਿਵੇਂ ਸੋਨਾ ਹੁੰਦਾ ਜਾਂਦਾ ਹੈ। ਹੁਣ ਅੱਜ ਕੱਲ੍ਹ ਉਹਨਾਂ ਨੇ ਬੁੱਢੇ ਨਾਲੇ ਦੀ ਜਿਹੜੀ ਕਹਿ ਲਈਏ ਕਿ ਜ਼ਿੰਮੇਵਾਰੀ ਸਾਂਭੀ ਹੈ, ਉਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਔਰ ਦੇਖਦੇ ਹਾਂ ਕਿ ਬੁੱਢਾ ਨਾਲਾ ਕਦੋਂ ਤੋਂ ਦੁਬਾਰਾ ਰਿਵਾਈਵ ਹੁੰਦਾ ਹੈ ਤੇ ਕਦੋਂ ਤੋਂ ਰਾਜਸਥਾਨ ਦੇ ਲੋਕ ਵੀ ਇਹ ਕਹਿਣਗੇ ਕਿ ਵਾਕਈ ਪੰਜਾਬ ਤੋਂ ਆਉਣ ਵਾਲਾ ਪਾਣੀ ਬਿਲਕੁਲ ਪਹਿਲਾਂ ਦੀ ਤਰ੍ਹਾਂ ਮਿੱਠਾ ਹੈ, ਨਾ ਕਿ ਉਹਨਾਂ ਨੂੰ ਕੈਂਸਰ ਦੇਣ ਵਾਲਾ। ਸਾਡੀ ਪੂਰੀ ਟੀਮ ਵੱਲੋਂ ਇੱਕ ਵਾਰ ਫਿਰ ਤੋਂ ਸੰਤ ਬਲਬੀਰ ਸਿੰਘ ਸੀਚੇਵਾਲ ਹੁਣਾਂ ਨੂੰ ਉਹਨਾਂ ਦੇ ਜਨਮ ਦਿਨ ਮੌਕੇ ਬਹੁਤ-ਬਹੁਤ ਮੁਬਾਰਕਾਂ।
ਹਾਂ, ਇਹ ਅਹ, ਚਾਰ ਪਿੰਡ ਆ, ਤਲਵੰਡੀ ਮਾਧੋ, ਸੋਹਲ ਖਾਲਸਾ ਤੇ ਇੱਕ ਗੱਟਾ ਮੁੰਡੀ ਕਾਸੂ, ਤਲਵੰਡੀ ਮਾਧੋ। ਇਹ ਚਾਰ ਪਿੰਡਾਂ ਨੂੰ ਇਹ ਟੈਂ- ਟੈਂਕੀਆਂ ਵੱਖ-ਵੱਖ ਪਿੰਡਾਂ ਨੂੰ ਇਹ, ਕਿਉਂਕਿ ਇਹ ਅ, ਪਾਣੀ ਦੀ ਬਹੁਤ ਜ਼ਰੂਰਤ ਆ। ਕਈ ਵਾਰ ਮੋਟਰ ਖਰਾਬ ਹੋ ਜਾਂਦੀ ਹੈ, ਕਦੇ ਅ, ਪਿੰਡਾਂ ਦੇ ਵਿੱਚ ਲੰਗਰ ਲਾਉਣਾ ਹੁੰਦਾ ਜਾਂ ਕੋਈ ਹੋਰ ਅ, ਜਗ੍ਹਾ ਜਿਹੜੀ ਹੈਗੀ ਹੈ, ਜਿਸ ਤਰ੍ਹਾਂ ਮੰਡ ਏਰੀਆ ਦੇ ਵਿੱਚ ਜਦੋਂ ਹੜ੍ਹ ਆ ਜਾਂਦਾ, ਉਸ ਵੇਲੇ ਪਾਣੀ ਦੇ ਇਹਨਾਂ ਟੈਂਕੀਆਂ ਦੀ ਬਹੁਤ ਲੋੜ ਪੈਂਦੀ ਹੈ। ਸੋ ਇਹ ਚਾਰ ਪਿੰਡਾਂ ਨੂੰ ਅੱਜ, ਵੈਸੇ ਤਾਂ ਸੌ ਦੇ ਕਰੀਬ ਟੈਂਕੀਆਂ ਅਸੀਂ ਦੇ ਚੁੱਕੇ ਹਾਂ, ਇਹ ਚਾਰ ਪਿੰਡਾਂ ਨੂੰ ਅੱਜ ਨਵੀਆਂ ਟੈਂਕੀਆਂ ਜਿਹੜੀਆਂ ਹੈਗੀਆਂ ਉਪਲਬਧ।
ਬਾਬਾ ਜੀ, ਕਿੰਨੀ ਕੁ ਲਾਗਤ ਦੀਆਂ ਟੈਂਕੀਆਂ ਵਾ?
ਇਹ ਤਿੰਨ ਲੱਖ ਬਾਹਠ ਹਜ਼ਾਰ ਦੀ ਹੈ, ਪਿਓਰ ਸਟੀਲ ਦੀ ਹੈ, ਚਾਰ ਟਾਇਰ ਆ ਬਿਲਕੁਲ ਨਵੇਂ ਤੇ ਐਨ ਅਹ, ਜਿਹੜਾ ਹੈਗਾ ਵਧੀਆ ਜਿਹੜੀ ਕੁਆਲਿਟੀ ਦੇ, ਜਿਹਨੂੰ ਨੈਸਲੇ ਵਾਲੇ ਜਿਸ ਕੰਪਨੀ ਦੇ ਕੋਲੋਂ ਉਹ ਆਪਣਾ ਸਾਰੇ ਟੈਂਕਰ ਵਗੈਰਾ ਬਣਾਉਂਦੇ, ਉਸ ਜਿਹੜੀ ਹੈਗੀ ਕੰਪਨੀ ਦੀ ਬਣੀ ਹੋਈ। ਅੱਜ ਦਾ ਦਿਨ ਅਸੀਂ ਇੱਕ ਤਾਂ ਵਰਲਡ ਵੈਟਲੈਂਡ ਡੇ ਆ, ਦੂਸਰਾ ਅਸੀਂ ਐਜੂਕੇਸ਼ਨ ਨੂੰ ਸਮਰਪਿਤ ਹੋ ਕੇ ਮਨਾਉਂਦੇ ਆ। ਸਕੂਲ ਕਾਲਜ ਜਿੰਨੇ ਵੀ ਵਿਦਿਆਰਥੀ ਆ, ਟੀਚਰ ਆ, ਜਾਂ ਜਿਹੜੇ ਪੇਰੈਂਟਸ ਆ, ਜਾਂ ਉਹਨਾਂ ਨੂੰ ਜਿਹੜੇ ਇਹਨਾਂ ਐਜੂਕੇਸ਼ਨ ਲਈ ਡੋਨੇਟ ਕਰਦੇ ਆ ਸੇਵਾਦਾਰ, ਉਹਨਾਂ ਸਾਰਿਆਂ ਨੂੰ ਅੱਜ ਇਸ ਦਿਨ ਦੇ ਉੱਤੇ ਬੁਲਾਉਂਦੇ ਵੀ ਆ। ਉਹਨਾਂ ਦਾ ਟੀਚਰਾਂ ਦਾ ਵੀ ਸਨਮਾਨ ਕਰਦੇ ਆ ਜਿਹੜੇ ਉਹਨਾਂ ਦੇ ਵਧੀਆ ਰਿਜ਼ਲਟ ਆਉਂਦੇ ਆ, ਬੱਚਿਆਂ ਨੂੰ ਵੀ ਸਨਮਾਨ ਕਰਦੇ ਆ, ਉਹ ਜਿਹੜੇ ਦਾਨੀ ਸਿੰਘ ਉਹਨਾਂ ਨੂੰ ਵੀ ਸਨਮਾਨਿਤ ਕਰਦੇ ਆ। ਸੋ ਅੱਜ ਦੇ ਦਿਨ ਜਿਹੜਾ ਹੈਗਾ ਐਨਵਾਇਰਮੈਂਟ ਨੂੰ ਸਮਰਪ ਸਮਰਪਿਤ ਹੁੰਦਾ ਤੇ ਅੱਜ ਸ਼ਾਮ ਨੂੰ ਜਿਹੜਾ ਹੈਗਾ ਲੁਧਿਆਣਾ ਵਿਖੇ ਵਰਲਡ ਵੈਟਲੈਂਡ ਦੇ ਡੇ ਦੇ ਉੱਤੇ ਉੱਥੇ ਵੀ ਗੁਰਦੁਆਰਾ ਗਊ ਘਾਟ ਭੋਗ ਪੈਣਗੇ ਤੇ ਉੱਥੇ ਵੀ ਜਿਹੜੀ ਹੈਗੀ ਆ ਐਨਵਾਇਰਮੈਂਟ ਦਾ ਦਿਹਾੜਾ।